ਹੜ੍ਹਾਂ ਦੇ ਦੌਰਾਨ ਮਾਧੋਪੁਰ ਹੈੱਡਵਰਕਸ ਦੇ ਟੁੱਟੇ ਤਿੰਨ ਗੇਟਾਂ ਦੇ ਮਾਮਲੇ ਦੇ ਵਿੱਚ ਇੱਕ ਕਮੇਟੀ ਦਾ ਗਠਨ ਕੀਤਾ ਗਿਆ ਹੈ। ਡੈਮ ਪ੍ਰਸ਼ਾਸਨ ਦੇ ਵੱਲੋਂ ਪੰਜ ਮੈਂਬਰੀ ਕਮੇਟੀ ਬਣਾਈ ਗਈ ਹੈ। ਪੂਰੇ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾਏਗੀ। ਕਮੇਟੀ ਦੇ ਗਠਨ ਤੋਂ ਪਹਿਲਾਂ ਹੀ ਨਹਿਰੀ ਵਿਭਾਗ ਦੇ ਤਿੰਨ ਅਧਿਕਾਰੀ ਸਸਪੈਂਡ ਕੀਤੇ ਜਾ ਚੁੱਕੇ ਨੇ, ਜਿਸ ਦੇ ਵਿੱਚ ਐਕਸੀਅਨ, ਐਸਡੀਓ ਤੇ ਜੇਈ ਸ਼ਾਮਲ ਨੇ। ਰਾਵੀ ਦਰਿਆ ਦੇ ਵਿੱਚ ਜ਼ਿਆਦਾ ਪਾਣੀ ਆਉਣ ਦੇ ਕਾਰਨ ਮਾਧੋਪੁਰ ਹੈੱਡਵਰਕਸ ਦੇ ਗੇਟ ਟੁੱਟੇ ਨੇ। ਡਿਊਟੀ ਦੇ ਦੌਰਾਨ ਇੱਕ ਅਧਿਕਾਰੀ ਦੀ ਮੌਤ ਵੀ ਹੋਈ ਸੀ। ਸੋ ਹੁਣ ਡੈਮ ਪ੍ਰਸ਼ਾਸਨ ਦੇ ਵੱਲੋਂ ਕਮੇਟੀ ਦਾ ਗਠਨ ਕੀਤਾ ਗਿਆ ਹੈ। ਦੱਸ ਦਈਏ ਕਿ ਜਦੋਂ ਮਾਧੋਪੁਰ ਹੈੱਡਵਰਕਸ ਪਾਣੀ ਦਾ ਫਲੋ ਇੰਨਾ ਜ਼ਿਆਦਾ ਆਇਆ ਕਿ ਮਾਧੋਪੁਰ ਹੈੱਡਵਰਕਸ ਦਾ ਗੇਟ ਟੁੱਟ ਗਿਆ, ਇੱਕ ਮੁਲਾਜ਼ਮ ਦੀ ਮੌਤ ਵੀ ਹੋ ਗਈ ਸੀ ਤੇ ਉਸ ਤੋਂ ਬਾਅਦ ਤੋਂ ਲਗਾਤਾਰ ਸਵਾਲ ਉੱਠ ਰਹੇ ਸੀ ਤੇ ਹੁਣ ਡੈਮ ਪ੍ਰਸ਼ਾਸਨ ਦੇ ਵੱਲੋਂ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਗਈ ਹੈ। ਇਹ ਪੰਜ ਮੈਂਬਰੀ ਕਮੇਟੀ ਪੂਰੀ ਜਾਂਚ ਕਰੇਗੀ ਕਿ ਆਖਰ ਕਿਸ ਦੀ ਲਾਪਰਵਾਹੀ ਦੇ ਕਾਰਨ ਇਹ ਸਥਿਤੀ ਵਿਗੜੀ ਹੈ ਤੇ ਪੂਰੀ ਜਾਂਚ ਕਰਕੇ ਰਿਪੋਰਟ ਸੌਂਪੀ ਜਾਏਗੀ। ਰਿਪੋਰਟ ਦੇ ਵਿੱਚ ਕਿਸ ਕਿਸ ਨੂੰ ਕਸੂਰਵਾਰ ਜਾਂ ਫਿਰ ਜ਼ਿੰਮੇਵਾਰ ਠਹਿਰਾਇਆ ਜਾਏਗਾ, ਇਹ ਵੇਖਣਾ ਹੋਏਗਾ। ਮੁਕੇਸ਼ ਸੈਣੀ ਇਸੇ ਖਬਰ ਤੇ ਜਾਣਕਾਰੀ ਦੀ ਸਾਂਝ ਪਾਉਣਗੇ। ਮੁਕੇਸ਼, ਕੀ ਕੁਝ ਜਾਣਕਾਰੀ?
ਜੀ ਬਿਲਕੁਲ, ਮੈਂ ਦੱਸਦਾ ਕਿ ਜਿਹੜਾ ਇਹ ਸਾਰਾ ਮਾਮਲਾ ਹੈ, ਇਹ ਮਾਧੋਪੁਰ ਹੈੱਡ ਵਰਕਸ ਦੇ ਜਿਹੜੇ ਤਿੰਨ ਗੇਟ ਹੜ੍ਹ ਦੇ ਕਾਰਨ ਟੁੱਟੇ ਸਨ। ਰਾਵੀ ਦਰਿਆ ਦੇ ਵਿੱਚ ਅਚਾਨਕ ਪਾਣੀ ਦਾ ਪੱਧਰ ਵੱਧ ਗਿਆ ਸੀਗਾ, ਜਿਸ ਦੇ ਚੱਲਦੇ ਤਿੰਨ ਗੇਟ ਜਿਹੜੇ ਆ ਉਹ ਟੁੱਟ ਗਏ ਸਨ। ਉਸ ਤੋਂ ਬਾਅਦ ਉਹਨਾਂ ਗੇਟਾਂ ਦੇ ਉੱਪਰ ਇੱਕ ਕਰਮਚਾਰੀ ਵੀ ਸੀਗਾ ਜਿਹੜਾ ਕਿ ਉਹਨਾਂ ਦੀ ਚਪੇਟ ਦੇ ਵਿੱਚ ਆ ਗਿਆ ਸੀਗਾ ਅਤੇ ਉਸ ਦੀ ਮੌਤ ਹੋ ਗਈ ਸੀਗੀ। ਜਿਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਫਿਲਹਾਲ ਨਹਿਰੀ ਵਿਭਾਗ ਵੱਲੋਂ ਜਿਹੜਾ ਆ ਜਿਹੜੇ ਆਪਣੇ ਤਿੰਨ ਅਧਿਕਾਰੀ ਐਕਸੀਅਨ, ਐਸਡੀਓ ਅਤੇ ਜੇਈ ਜਿਹੜੇ ਆ ਉਹ ਪਹਿਲਾਂ ਹੀ ਸਸਪੈਂਡ ਕਰ ਦਿੱਤੇ ਗਏ ਨੇ, ਪਰ ਹੁਣ ਜਿਹੜਾ ਆ ਡੈਮ ਪ੍ਰਸ਼ਾਸਨ ਵੱਲੋਂ ਵੀ ਜਿਹੜੇ ਆ ਕਦਮ ਚੁੱਕੇ ਜਾ ਰਹੇ ਨੇ। ਉਹ ਡੈਮ ਪ੍ਰਸ਼ਾਸਨ ਵੀ ਜਿਹੜਾ ਆ ਉਹ ਹਰਕਤ ਦੇ ਵਿੱਚ ਆਇਆ ਅਤੇ ਇੱਕ ਜਿਹੜੀ ਆ ਪੰਜ ਮੈਂਬਰੀ ਕਮੇਟੀ ਦਾ ਗਠਨ ਜਿਹੜਾ ਆ ਉਹ ਦੱਸਿਆ ਜਾ ਰਿਹਾ ਕਿ ਕਰ ਦਿੱਤਾ ਗਿਆ ਹੈ, ਜੋ ਕਿ ਇਸ ਪੂਰੇ ਮਾਮਲੇ ਦੀ ਜਾਂਚ ਕਰੇਗਾ ਕਿ ਆਖਿਰ ਪਿੱਛੋਂ ਪਾਣੀ ਜੇ ਜ਼ਿਆਦਾ ਆਇਆ ਤਾਂ ਗੇਟ ਸਮੇਂ ਸਿਰ ਖੁੱਲੇ ਸਨ ਕਿ ਨਹੀਂ ਖੁੱਲੇ ਸਨ, ਇਸ ਦੇ ਵਿੱਚ ਕਿਹਨਾਂ ਦੀ ਗਲਤੀ ਹੈ, ਸਿਰਫ ਇਹੀ ਤਿੰਨ ਜਿਹੜੇ ਅਧਿਕਾਰੀ ਸਸਪੈਂਡ ਕੀਤੇ ਨਾ ਇਹ ਨਾ ਜਾਂ ਇਹਦੇ ਵਿੱਚ ਕੋਈ ਹੋਰ ਵੀ ਇਨਵੋਲਵ ਨੇ। ਇਸ ਪੂਰੇ ਮਾਮਲੇ ਦੀ ਜਾਂਚ ਜਿਹੜੀ ਹੈ ਨਿਸ਼ਪਕਸ਼ ਜਾਂਚ ਕਿਹਾ ਜਾ ਰਿਹਾ ਹੈ ਕਿ ਇਹ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਡੈਮ ਪ੍ਰਸ਼ਾਸਨ ਦੀ ਉਹ ਕਰੇਗੀ। ਜੀ।
ਠੀਕ ਹੈ ਮੁਕੇਸ਼ ਜੀ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਪੰਜ ਮੈਂਬਰੀ ਕਮੇਟੀ ਬਣਾਈ ਗਈ ਹੈ। ਇਹ ਪੰਜ ਮੈਂਬਰੀ ਕਮੇਟੀ ਪੂਰੀ ਜਾਂਚ ਕਰੇਗੀ, ਬਾਅਦ ਵਿੱਚ ਰਿਪੋਰਟ ਸੌਂਪੇਗੀ। ਇਸ ਮੁਤਲਕ ਜਾਂਚ ਹੋਏਗੀ ਕਿ ਆਖਰ ਕਿਸ ਦੀ ਲਾਪਰਵਾਹੀ ਦੇ ਕਾਰਨ ਇੰਨੀ ਸਥਿਤੀ ਵਿਗੜੀ ਹੈ।